ਜੀ, ਕਰ ਲਈਏ ਸਟਾਰਟ? ਹੈ ਜੀ, ਹੈ ਜੀ, ਦੋ ਮਿੰਟ। ਕਿਹੜੇ ਕਿਹੜੇ ਟੈਕਸ ਕਿਹੜੇ ਕਿਹੜੇ ਟੈਕਸ ਰਜੀਮ ਸੀ ਜਿਹੜੀ ਜੀਐਸਟੀ ਤੋਂ ਪਹਿਲਾਂ, ਜਿੱਦਾਂ ਐਂਟਰਟੇਨਮੈਂਟ ਟੈਕਸ ਮੈਂ ਲਿਖਿਆ ਇੱਥੇ ਮਾੜਾ ਜਿਹਾ। ਇੱਕ ਤਾਂ ਇੱਥੇ ਦੇਖ।
ਟਵਿੰਸ ਹੋਏ ਨੇ cheema ਸਾਹਿਬ।
ਅੱਛਾ, ਮੁਬਾਰਕਾਂ ਜੀ ਬਾਬਾ।
ਦੋ ਬੇਟੇ ਮਿਲੇ।
ਅੱਛਾ, ਚਲੋ ਕਰ ਲਈਏ ਜੀ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। ਅੱਜ ਬੜੇ ਇੱਕ ਇੰਪੋਰਟੈਂਟ ਇਸ਼ੂ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਭੇਜਿਆ ਸੀ, ਤੁਸੀਂ ਸਾਰੇ ਆਏ ਹੋ, thank you. Punjab ਦੇ ਵਿੱਚ, ਦੇਸ਼ ਦੇ ਅੰਦਰ ਵਨ ਨੇਸ਼ਨ ਵਨ ਟੈਕਸ, ਯਾਨੀ ਕਿ ਜੀਐਸਟੀ ਆਉਣ ਤੋਂ ਪਹਿਲਾਂ ਜਿਹੜੇ ਪੰਜਾਬ 'ਚ ਟੈਕਸ ਲਗਾਏ ਜਾਂਦੇ ਸੀ, ਉਹਨਾਂ ਦੇ ਵਿੱਚ ਬਹੁਤ ਸਾਰੇ ਕੇਸ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ। ਕਾਫੀ ਸਾਰੇ ਐਕਟ ਸੀਗੇ, Central Tax Act, Entertainment Act, VAT Act, ਹੋਰ ਕਾਫੀ ਸਾਰੇ ਜਿਹੜੇ ਟੈਕਸ ਸੀ, ਉਹਨਾਂ ਦੇ ਵੱਖਰੇ ਕੇਸ ਜਿਹੜੇ ਨੇ ਉਹ ਪੰਜਾਬ 'ਚ ਪੈਂਡਿੰਗ ਪਏ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਸੀਂ O T S one time settlement scheme Punjab 'ਚ ਲਾਂਚ ਕੀਤੀ, ਕਿਉਂਕਿ ਸਾਡੀ ਸਰਕਾਰ ਤੋਂ ਪਹਿਲਾਂ ਦੋ O T S ਸਕੀਮਾਂ ਜਿਹੜੀਆਂ Punjab ਚੱਲੀਆਂ ਦੋ ਪੁਰਾਣੀ ਸਰਕਾਰਾਂ ਦੇ ਸਮੇਂ। ਇੱਕ ਜਿਹੜੀ ਆ ਵੀਹ ਸੌ ਇੱਕੀ ਬਾਈ ਚ O T S ਇੱਕ ਸਕੀਮ ਲਾਂਚ ਹੋਈ ਸੀ ਵੀਹ ਸੌ ਇੱਕੀ ਬਾਈ ਦੇ ਵਿੱਚ, ਔਰ ਵੀਹ ਸੌ ਸੌਰੀ ਵੀਹ ਸੌ ਵੀਹ ਤੇ ਇੱਕੀ ਚ ਹੋਈ ਸੀ ਫਸਟ ਔਰ ਦੂਸਰੀ ਵੀਹ ਸੌ ਇੱਕੀ ਬਾਈ ਚ, ਯਾਨੀ ਦੋ ਲਗਾਤਾਰ ਦੋ ਸਾਲਾਂ ਦੇ ਵਿੱਚ ਦੋ O T S ਸਕੀਮਾਂ ਆਈਆਂ। ਪਹਿਲੀ ਸਕੀਮ ਦੇ ਅੰਦਰ ਪਹਿਲੀ ਸਕੀਮ ਦੇ ਅੰਦਰ ਲਗਭਗ ਅੱਠ ਕਰੋੜ ਇੱਕੀ ਲੱਖ, O T S ਇੱਕ O T S ਇੱਕ ਦੇ ਅੰਦਰ ਅੱਠ ਕਰੋੜ ਇੱਕੀ ਲੱਖ ਰੁਪਇਆ ਡਿਪਾਰਟਮੈਂਟ ਨੂੰ ਰਿਸੀਵ ਹੋਇਆ ਔਰ ਸੈਕੰਡ O T S scheme ਦੇ ਅੰਦਰ ਚਾਰ ਪੁਆਇੰਟ ਚੁਰਾਨਵੇਂ ਚਾਰ ਪੁਆਇੰਟ ਚੁਰਾਨਵੇਂ ਕਰੋੜ ਰੁਪਇਆ ਜਿਹੜਾ ਉਸ ਸਮੇਂ ਦੀ ਸਰਕਾਰ ਨੂੰ ਰਿਸੀਵ ਹੋਇਆ। ਔਰ ਮੈਂ ਸਮਝਦਾ ਦੋਨੇ ਸਕੀਮਾਂ ਜਿਹੜੀਆਂ ਸੀ, ਉਹ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਫੇਲ ਹੋਈਆਂ ਔਰ ਲੋਕਾਂ ਦਾ ਜਿਹੜੇ ਟੈਕਸ ਪੇਅਰ ਸੀ, ਉਹਨਾਂ ਨੂੰ ਰਿਲੀਫ ਦੇਣ ਦੇ ਵਿੱਚ ਉਹ ਬੁਰੀ ਤਰ੍ਹਾਂ ਫੇਲ ਹੋਈਆਂ, ਨਾਕਾਮ ਹੋਈਆਂ। ਔਰ ਉਸ ਤੋਂ ਬਾਅਦ ਸਾਡੀ ਸਰਕਾਰ ਬਣਨ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ, ਅਸੀਂ ਦੇਖਿਆ ਕਿ ਪੁਰਾਣੇ ਟੈਕਸ ਰਜੀਮ ਦੇ ਅੰਦਰ, G S T ਆਉਣ ਤੋਂ ਪਹਿਲਾਂ ਬਹੁਤ ਸਾਰੇ ਟੈਕਸਾਂ ਦੇ ਅੰਦਰ ਬਹੁਤ ਪੁਰਾਣੀਆਂ ਐਪਲੀਕੇਸ਼ਨਾਂ, ਕੋਈ ਉੱਨੀ ਸੌ ਸਤਾਹਠ ਦੀ, ਕੋਈ ਉੱਨੀ ਸੌ ਬਵੰਜਾ ਦੀ, ਪੁਰਾਣੀਆਂ, ਕੋਈ ਹਜ਼ਾਰ ਦੀ, ਕੋਈ ਦੋ ਹਜ਼ਾਰ ਦੀ, ਜਿਹੜੇ ਕੇਸ ਸੀ ਉਹ ਪੈਂਡਿੰਗ ਪਏ ਸੀ। ਉਹ ਸਾਡਾ ਡਿਪਾਰਟਮੈਂਟ ਦੇ ਬਹੁਤ ਸਾਰੇ ਅਧਿਕਾਰੀ, ਕੋਈ ਅਪੀਲ 'ਚ ਪਿਆ ਸੀ, ਕੋਈ ਡਿਸਟ੍ਰਿਕਟ ਲੈਵਲ ਦੀ ਅਪੀਲ 'ਚ ਪਿਆ ਸੀ, ਕੋਈ ਸਟੇਟ ਹਾਈ ਕੋਰਟ ਦੇ ਅੰਦਰ ਪਿਆ ਸੀ, ਕੋਈ ਸੁਪਰੀਮ ਕੋਰਟ ਦੇ ਅੰਦਰ ਪਿਆ ਸੀ। ਬਹੁਤ ਸਾਰੇ ਕੇਸ ਜਿਹੜੇ ਨੇਗੇ ਉਹ ਡਿਫਰੈਂਟ ਅਦਾਲਤਾਂ ਦੇ ਅੰਦਰ ਚੱਲ ਰਹੇ ਸੀਗੇ ਔਰ ਬਹੁਤ ਸਾਰੇ ਐਪੀਲੇਟ ਅਥਾਰਟੀ ਜਿਹੜੀਆਂ ਡਿਪਾਰਟਮੈਂਟ ਦੀਆਂ ਐਪੀਲੇਟ ਅਥਾਰਟੀਆਂ ਉਹਨਾਂ ਨੇ ਚੱਲ ਰਹੇ ਸੀ। ਅਸੀਂ O T S third ਜਿਹੜੀ ਆ ਉਹ ਪੰਜਾਬ 'ਚ ਲਾਂਚ ਕੀਤੀ। O T S third ਜਦੋਂ ਲਾਂਚ ਕੀਤੀ ਪੰਜਾਬ ਦੇ ਅੰਦਰ, ਤਾਂ ਪਹਿਲੀ ਵਾਰ ਅਸੀਂ O T S third ਜਿਹੜੀ ਆ ਉਹ ਨਵੰਬਰ ਵੀਹ ਸੌ ਤੇਈ 'ਚ ਨਵੰਬਰ ਵੀਹ ਸੌ ਤੇਈ 'ਚ O T S third launch ਕੀਤੀ ਔਰ ਜਿਹਦੇ ਵਿੱਚ ਟੋਟਲ, ਬੜੀ ਇੰਪੋਰਟੈਂਟ ਗੱਲ ਆ ਕਿ ਇਸ ਸਕੀਮ ਦੇ ਅੰਦਰ ਟੋਟਲ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਟੋਟਲ ਐਲੀਜੀਬਲ ਐਪਲੀਕੈਂਟ ਸੀਗੇ ਜਿਹੜੇ ਸਕੀਮ ਦੇ ਅੰਦਰ ਆਉਂਦੇ ਸੀ, ਜਿਨ੍ਹਾਂ ਦੀ ਅਮਾਉਂਟ ਜਿਹੜੀ ਆ ਇੱਕ ਕਰੋੜ ਤੋਂ ਥੱਲੇ ਸੀ। ਉਹ ਟੋਟਲ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਜਿਹੜੇ ਲੋਕ ਸੀ, ਜਿਹੜੇ ਡੀਲਰ ਸੀ, ਉਹ ਆਉਂਦੇ ਸੀ। ਉਹਨਾਂ ਵਿੱਚੋਂ ਹੁਣ ਤੱਕ ਬਹੁਤ ਅੱਛੀ ਗੱਲ ਆ ਕਿ ਹੁਣ ਤੱਕ ਅਠਵੰਜਾ ਹਜ਼ਾਰ ਸੱਤ ਸੌ ਛਪੰਜਾ ਅਠਵੰਜਾ ਹਜ਼ਾਰ ਸੱਤ ਸੌ ਛਪੰਜਾ ਜਿਹੜੇ ਡੀਲਰ ਨੇ, ਉਹਨਾਂ ਨੇ ਅਪਲਾਈ ਕੀਤਾ, ਅਠਵੰਜਾ ਹਜ਼ਾਰ ਸੱਤ ਸੌ ਛਪੰਜਾ। ਰਿਮੇਨਿੰਗ ਸਿਰਫ ਹੁਣ ਸਾਡੇ ਕੋਲੇ ਐਪਲੀਕਾਂਟ, ਐਲੀਜੀਬਲ ਜਿਹੜੇ ਐਪਲੀਕਾਂਟ ਬਚੇ ਨੇ, ਉਹ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਐਲੀਜੀਬਲ ਐਪਲੀਕਾਂਟ ਬਚੇ ਨੇ, ਜਿਹੜੇ ਮੈਂ ਸਮਝਦਾ ਜਿਨ੍ਹਾਂ ਨੇ ਹਜੇ ਅਪਲਾਈ ਕਰਨਾ, ਜਿਨ੍ਹਾਂ ਨੇ O T S third scheme ਦਾ ਲਾਹਾ ਲੈਣਾਗਾ, ਜਿਨ੍ਹਾਂ ਨੇ ਇਸ O T S third scheme ਦਾ, ਜਿਨ੍ਹਾਂ ਨੂੰ ਮੈਂ ਸਮਝਦਾ ਫਾਇਦਾ ਹੋਣਾਗਾ। ਔਰ O T S ਜਿਹੜੀ ਥਰਡ ਆ, ਇਹਦੇ ਵਿੱਚ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਉਹ ਐਪਲੀਕਾਂਟ ਨੇ ਜਿਨ੍ਹਾਂ ਦਾ ਏਰੀਅਰ ਇੱਕ ਲੱਖ ਰੁਪਏ ਤੱਕ ਬਣਦਾ ਸੀ।
ਜਿਨ੍ਹਾਂ ਦਾ arrear only up to ਇੱਕ ਲੱਖ, ਉਹ ਸੌ ਪਰਸੈਂਟ ਹੁਣ ਅਸੀਂ ਵੇਵ ਆਫ ਕਰ ਚੁੱਕੇ ਹਾਂ। ਯਾਨੀ ਕਿ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਡੀਲਰ, ਵਪਾਰੀ, ਪੰਜਾਬ ਦੇ ਵਪਾਰੀ ਭਰਾ, ਪੰਜਾਬ ਦੇ ਉਦਯੋਗਪਤੀ ਇਸ ਸਕੀਮ ਦਾ ਲਾਹਾ ਲੈ ਚੁੱਕੇ ਨੇ। ਉਹਨਾਂ ਦੀ ਟੋਟਲ ਜਿਹੜੀ ਆ ਉਹਨਾਂ ਦੀ ਉਹਨਾਂ ਨੂੰ ਮਾਫੀ ਹੋ ਚੁੱਕੀ ਆ। ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਬੰਦਿਆਂ ਨੂੰ ਹੁਣ ਤੱਕ ਇਸ ਸਕੀਮ ਦੇ ਰਾਹੀਂ ਜਿਹੜਾ ਫਾਇਦਾ ਹੋ ਚੁੱਕਿਆ। ਹਜੇ ਸੱਤ ਹਜ਼ਾਰ ਨੌ ਸੌ ਬਿਆਸੀ ਸੱਤ ਹਜ਼ਾਰ ਨੌ ਸੌ ਬਿਆਸੀ ਉਹ ਐਪਲੀਕਾਂਟ ਸਾਡੇ ਵਿਚਾਰ ਅਧੀਨ ਨੇ ਜਿਨ੍ਹਾਂ ਦਾ ਕੇਸ ਇੱਕ ਕਰੋੜ ਰੁਪਏ ਤੱਕ ਬਣਦਾ ਗਾ, ਜਿਨ੍ਹਾਂ ਦਾ ਕੇਸ ਇੱਕ ਕਰੋੜ ਰੁਪਏ ਤੱਕ ਬਣਦਾ ਗਾ, ਉਹ ਅਸੀਂ ਉਹਨਾਂ ਤੇ ਵਿਚਾਰ ਕਰ ਰਹੇ ਹਾਂ। ਔਰ ਜਿਹੜੇ ਰਿਮੇਨਿੰਗ ਬਚੇ ਨੇਗੇ, ਰਿਮੇਨਿੰਗ ਐਪਲੀਕਾਂਟ ਨੇ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ, ਉਹਨਾਂ ਦਾ ਕੇਸ ਵੀ ਜਿਹੜਾ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਆ। ਸੋ ਮੈਂ ਸਮਝਦਾ ਹੁਣ ਤੱਕ ਦੀ O T S third scheme ਆ ਜਿਹੜੀ, O T S third scheme Aam Aadmi Party ਦੀ ਸਰਕਾਰ ਦੇ ਸਮੇਂ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਸਮੇਂ ਸਭ ਤੋਂ ਮੋਸਟ, ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਜਿਹੜੀ ਆ ਉਹ ਸਾਬਤ ਹੋਈ ਆ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਕੀਮ ਲਿਆਂਦੀ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਪੰਜਾਬ ਦੇ ਵਪਾਰੀ ਵਰਗ ਨੂੰ ਵੱਡੇ ਪੱਧਰ ਤੇ ਰਾਹਤ ਮਿਲੀ ਔਰ ਵੱਡੇ ਪੱਧਰ ਤੇ ਉਹਨਾਂ ਦਾ ਫਾਇਦਾ ਹੋਇਆਗਾ ਇਸ ਸਕੀਮ ਦੇ ਰਾਹੀਂ। ਔਰ ਉਹਦੇ ਨਾਲ ਸਾਡਾ ਵੀ ਡਿਪਾਰਟਮੈਂਟ ਦਾ ਵੀ ਕੰਮ ਜਿਹੜਾ ਉਹ ਸੁਖਾਲਾ ਹੋਇਆਗਾ, ਕਿਉਂਕਿ ਨਹੀਂ ਸਾਰੀਆਂ ਅਪੀਲਾਂ ਇਹਨਾਂ ਦੇ ਇਹਨਾਂ ਦੇ ਨਾਲ ਸਾਡਾ ਵੀ ਬਹੁਤ ਸਾਰਾ ਜਿਹੜਾ ਮਨੁੱਖੀ ਵਸੀਲੇ ਨੇਗੇ, ਜਿਹੜੀ ਸਾਡੀ ਹਿਊਮਨ ਇੰਟਰਵੈਂਸ਼ਨ ਹੁੰਦੀ ਆ ਆਫੀਸਰ ਦੀ, ਉਹਦਾ ਵੀ ਬਚਤ ਹੋਈ ਆ, ਕਿਉਂਕਿ ਨਹੀਂ ਸਾਰਾ ਜਿਹੜਾ ਇਸ ਤੇ ਸਾਡਾ ਸਮਾਂ ਲੱਗ ਜਾਂਦਾ ਸੀਗਾ ਔਰ ਜਿਹੜੇ ਕਿਤੇ ਨਾ ਕਿਤੇ ਦੂਸਰੇ ਟੈਕਸ ਇਵੇਜ਼ਨ ਕਰਨ ਵਾਲੇ ਲੋਕ ਨੇਗੇ ਉਹ ਬਚ ਰਹਿੰਦੇ ਸੀਗੇ। ਹੁਣ ਡਿਪਾਰਟਮੈਂਟ ਦੀ ਜਿਹੜੀ ਮੈਂ ਸਮਝਦਾ ਕੰਮਕਾਜ ਆ ਹੋਰ ਵੀ ਅੱਛੇ ਤਰੀਕੇ ਦੇ ਨਾਲ ਹੋ ਸਕੂਗਾ। ਇਹ ਵੱਡਾ ਜਿਹੜਾ ਫਾਇਦਾ ਹੋਇਆਗਾ। ਇਹਦੇ ਵਿੱਚ ਹੁਣ ਤੱਕ ਇਹਦੇ ਵਿੱਚ ਹੁਣ ਤੱਕ ਦੋ ਸੌ ਪੰਦਰਾਂ ਦੋ ਸੌ ਪੰਦਰਾਂ ਪੁਆਇੰਟ ਬਾਨਵੇਂ ਕਰੋੜ ਰੁਪਇਆ ਜਿਹੜਾ ਉਹਦਾ ਵੇਵ ਆਫ ਹੋ ਚੁੱਕਿਆ। ਪੰਦਰਾਂ ਪੁਆਇੰਟ ਬਾਨਵੇਂ, ਯਾਨੀ ਦੋ ਸੌ ਪੰਦਰਾਂ ਕਰੋੜ ਬਾਨਵੇਂ ਲੱਖ ਰੁਪਏ ਦਾ ਹੁਣ ਤੱਕ ਫਾਇਦਾ ਜਿਹੜਾ ਉਹ ਹੋ ਚੁੱਕਿਆ। ਔਰ O T S third ਦੇ ਨਾਲ O T S third ਦੇ ਨਾਲ ਡਿਪਾਰਟਮੈਂਟ ਨੂੰ ਹੁਣ ਤੱਕ ਇੱਕ ਸੌ ਸੈਂਤੀ ਕਰੋੜ ਇੱਕ ਸੌ ਸੈਂਤੀ ਕਰੋੜ ਛਿਆਹਠ ਲੱਖ ਰੁਪਏ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇਗੇ। ਇਹ ਉਹ ਕੇਸ ਨੇਗੇ ਜਿਹੜੇ ਸਾਲਾਂ ਬੱਧੀ, ਜਿਨ੍ਹਾਂ ਨੂੰ ਸਾਲਾਂ ਬੱਧੀ ਪੈਂਡਿੰਗ ਪਏ ਸੀ, ਜਿਨ੍ਹਾਂ ਤੋਂ ਕੋਈ ਰਿਕਵਰੀ ਨਹੀਂ ਹੋ ਰਹੀ ਸੀ, ਬਲਕਿ ਮੈਂ ਸਮਝਦਾ ਕੇਸ ਦੀ ਜਿਹੜੇ ਕੇਸ ਚੱਲਦੇ ਸੀ ਐਪੀਲੈਂਟ ਕੋਰਟਾਂ ਦੇ ਅੰਦਰ ਜਾਂ ਇੱਕ ਮੈਕੈਨਿਜ਼ਮ ਦੇ ਅੰਦਰ, ਉਹਦੇ ਚ ਪੇਸ਼ੀ ਦਰ ਪੇਸ਼ੀ ਚੱਲੀ ਜਾਂਦੀ ਸੀਗੀ ਔਰ ਖੱਜਲ ਖੁਆਰੀ ਜਿਹੜੀ ਸੀਗੀ ਉਹ ਵੱਡੇ ਪੱਧਰ ਤੇ ਹੋ ਰਹੀ ਸੀ। ਔਰ ਡਿਪਾਰਟਮੈਂਟ ਦਾ ਮੈਂ ਸਮਝਦਾ ਰੁਕਿਆ ਹੋਇਆ ਪੈਸਾ ਲਗਭਗ ਇੱਕ ਸੌ ਸੈਂਤੀ ਪੁਆਇੰਟ ਛਿਆਹਠ ਕਰੋੜ ਰੁਪਇਆ ਡਿਪਾਰਟਮੈਂਟ ਨੂੰ ਵੀ ਵੱਡਾ ਫਾਇਦਾ ਹੋਇਆਗਾ। ਔਰ ਇੰਪੋਰਟੈਂਟ ਗੱਲ ਇਹ ਆ ਕਿ ਅਸੀਂ ਕੱਲ੍ਹ ਹੀ ਇਹਨਾਂ ਇਸ ਸਕੀਮ ਨੂੰ ਹੋਰ ਐਕਸਟੈਂਡ ਕੀਤਾ ਗਾ। ਕੱਲ੍ਹ ਇਹ ਸਕੀਮ ਨੂੰ ਅਸੀਂ ਐਕਸਟੈਂਡ ਕੀਤਾ ਗਿਆ ਕਿਉਂਕਿ ਤੀਹ ਜੂਨ ਨੂੰ ਤੀਹ ਜੂਨ ਨੂੰ ਆਖਰੀ ਦਿਨ ਸੀਗਾ ਇਸ ਸਕੀਮ ਦੇ ਅੰਦਰ ਆਪਣੇ ਆਪਣੇ ਫਾਰਮ ਜਮ੍ਹਾਂ ਕਰਾਉਣ ਦਾ ਜਾਂ ਜੋ ਫਾਰਮੈਲਿਟੀਜ਼ ਨੇਗੀਆਂ ਉਹਨਾਂ ਨੂੰ ਪੂਰਾ ਕਰਨ ਦਾ ਕੱਲ੍ਹ ਲਾਸਟ ਡੇ ਸੀਗਾ ਤੀਹ ਜੂਨ ਨੂੰ। ਔਰ ਉਸ ਤੋਂ ਬਾਅਦ ਦੁਬਾਰਾ ਅਸੀਂ ਇਸ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਦੇ ਨਾਲ, ਉਹਨਾਂ ਦੀ ਯੋਗ ਤੇ ਨਿਡਰ ਅਗਵਾਈ 'ਚ ਅਸੀਂ ਦੁਬਾਰਾ ਐਕਸਟੈਂਡ ਕੀਤਾਗਾ। ਹੁਣ ਇਹ ਸਕੀਮ ਜਿਹੜੀ ਆ ਸੋਲਾਂ ਅਗਸਤ ਸੋਲਾਂ ਅਗਸਤ ਵੀਹ ਸੌ ਚੌਵੀ ਤੱਕ ਇਸੇ ਤਰ੍ਹਾਂ ਚੱਲਦੀ ਰਹੂਗੀ। ਔਰ ਮੈਂ ਸਮਝਦਾ ਇਹ ਇਹਦਾ ਲਾਭ ਜਿਹੜਾ ਜਿਹੜੇ ਲਗਭਗ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਐਪਲੀਕੈਂਟ, ਐਲੀਜੀਬਲ ਐਪਲੀਕੈਂਟ ਜਿਹੜੇ ਰਿਮੇਨਿੰਗ ਰਹਿ ਗਏ, ਉਹਨਾਂ ਨੂੰ ਇਹਦਾ ਫਾਇਦਾ ਹੋਣਾਗਾ। ਸੋ ਇਹ ਅੱਜ ਦਾ ਸੀਗਾ। ਸੋ ਮੈਂ ਸਮਝਦਾ ਸਾਡੀ ਜਿਹੜੀ ਹੁਣ ਤੱਕ ਦੀ ਇਹ ਸਕੀਮ ਆ O T S third, ਹੁਣ ਤੱਕ ਦੀ ਦੇਸ਼ ਦੇ ਅੰਦਰ ਸਭ ਤੋਂ ਸਕਸੈਸਫੁਲ ਸਕੀਮ ਸਾਬਤ ਹੋਈ ਆ। ਔਰ ਬਹੁਤ ਸਾਰੇ ਜਿਹੜੇ ਸਟੇਟ ਨੇ ਉਹ ਵੀ ਸਾਨੂੰ ਫੋਲੋ ਕਰ ਰਹੇ ਨੇ ਕਿ ਬਹੁਤ ਸਾਰੇ ਸਟੇਟ ਜਿਹੜੇ ਉਹ ਸਾਨੂੰ ਇਸ O T S ਦੇ ਬਾਰੇ ਪੁੱਛ ਰਹੇ ਨੇ ਕਿ ਤੁਹਾਡੀ ਇਸ ਜਿਹੜੀ ਸਕਸੈਸ ਕਿਵੇਂ ਹੋਈ ਆ। ਹੁਣ ਸਾਡਾ ਧਿਆਨ ਜਿਹੜਾਗਾ, ਮੈਂ ਸਮਝਦਾ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਉਹਨਾਂ ਐਪਲੀਕੈਂਟ ਵੱਲ ਆ ਜਿਹੜੇ ਰਹਿ ਗਏ, ਅਸੀਂ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਇਸ ਸਕੀਮ ਦਾ ਲਾਭ ਉਠਾਓ ਤਾਂ ਕਿ ਸਾਡੀ ਪੈਂਡੈਂਸੀ ਆ, ਜਿਹੜੀ ਕੇਸਾਂ ਦੀ ਪੈਂਡੈਂਸੀ ਆ, ਉਹ ਘਟੇ ਘਟ ਜਾਵੇ, ਅਸੀਂ ਹੋਰ ਅੱਛੇ ਇਫੈਕਟਿਵ ਤਰੀਕੇ ਦੇ ਨਾਲ ਜਿਹੜੀ ਆ G S T ਦੀ ਇੰਪਲੀਕੈਂਟ ਇੰਪਲੀਮੈਂਟੇਸ਼ਨ ਕਰ ਸਕੀਏ।
ਇੱਕ ਲੱਖ ਦਾ cheema ਸਾਹਿਬ ਹੋ ਗਿਆ ਜਿਹੜਾ ਵਾ ਇੱਕ ਕਰੋੜ ਤੱਕ ਦਾ, ਇਹੀ ਤਾਂ ਮੇਨ ਹੈਗਾ। ਇਹਨੂੰ ਕਿੱਦਾਂ ਕਰੋਗੇ? ਕਿਉਂਕਿ ਇਹਦਾ ਇਹੀ ਤਾਂ ਵਪਾਰੀ ਕਹਿੰਦੇ ਨੇ ਕਿ ਸਾਡੇ
ਕਿੱਦਾਂ?
ਜਿਹੜਾ ਦੇ ਗਿਆਰਾਂ ਹਜ਼ਾਰ ਇੱਕ ਸੌ ਸਤਵੰਜਾ, ਜਿਹੜੇ ਪੰਜ ਸੌ ਸਤਵੰਜਾ ਨੇ, ਇਹ ਇੱਕ ਕਰੋੜ ਤੋਂ ਉੱਪਰ ਵਾਲੇ ਨੇ।
ਨਹੀਂ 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 ਨਹੀਂ, ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਇਸ ਸਕੀਮ ਦੇ ਅੰਦਰ ਐਲੀਜੀਬਲ ਨੇ ਇੱਕ ਲੱਖ ਤੋਂ ਲੈ ਕੇ ਜਿਨ੍ਹਾਂ ਦੀ ਅਮਾਉਂਟ ਇੱਕ ਕਰੋੜ ਤੱਕ ਆ, they are eligible.
ਇੱਕ ਕਰੋੜ। ਹਾਂ, Total amount ਕਿੰਨਾ ਬਣਦਾ ਇਹਨਾਂ ਦਾ?
ਹਾਂਜੀ, ਨਹੀਂ ਨਹੀਂ, ਇਹ ਤਾਂ ਨਹੀਂ ਅਸੀਂ ਕੱਢਿਆ ਕਿ ਗਿਆਰਾਂ ਹਜ਼ਾਰ ਦਾ ਕਿੰਨਾ ਬਣਦਾਗਾ,
ਇਹਨਾਂ ਦਾ ਟੋਟਲ ਅਮਾਉਂਟ ਕਿੰਨਾ ਬਣਦਾ?
ਇਹ ਵਪਾਰੀ ਦਾ ਕਹਿਣਾ ਕਿ ਸਾਨੂੰ ਤੁਸੀਂ ਕੋਈ
ਪਰ ਲੇਕਿਨ ਇਹ ਇਹਦੇ ਚੋਂ ਮੈਂ ਜਿਹੜੀ ਗੱਲ ਬੜੀ ਇੰਪੋਰਟੈਂਟ ਆ ਕਿ ਸੱਤ ਹਜ਼ਾਰ ਨੌ ਸੌ ਬਿਆਸੀ ਉਹ ਕੇਸ ਨੇ ਜਿਨ੍ਹਾਂ ਦਾ ਇੱਕ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਬਣਦਾ ਸੀ, ਉਹ ਆਲਰੇਡੀ ਉਹਨਾਂ ਨੇ ਅਪਲਾਈ ਕੀਤਾ ਡਿਪਾਰਟਮੈਂਟ ਨੂੰ, ਸਿਰਫ ਗਿਆਰਾਂ ਹਜ਼ਾਰ ਰਹਿ ਗਏ। ਇਹ ਵੱਡੀ ਸਕਸੈਸਫੁਲ ਹੈ। ਨਹੀਂ ਤਾਂ ਜਿਹੜਾ ਵੇਵ ਹੁੰਦਾ ਇਕੱਲਾ, ਜਿਹੜਾ ਹੰਡਰਡ ਪਰਸੈਂਟ ਵੇਵਰ ਹੁੰਦੀ ਆ, ਉਹ ਸਕੀਮ ਨੂੰ ਲੋਕ ਆਪਟ ਕਰ ਲੈਂਦੇ ਨੇ, ਜਿਹਦੇ ਵਿੱਚ ਕਿਸੇ ਨੂੰ ਕੁਝ ਦੇਣਾ ਪੈਂਦਾ ਡਿਪਾਰਟਮੈਂਟ ਨੂੰ, ਉਹਨੂੰ ਆਪਟ ਨਹੀਂ ਕਰਦੇ। ਵੱਡੀ ਸਕਸੈਸਫੁਲ ਇਸ ਗੱਲ ਦੀ ਆ ਕਿ ਇੱਕ ਸੌ ਸੈਂਤੀ ਪੁਆਇੰਟ ਛਿਆਹਠ ਇੱਕ ਸੌ ਸੈਂਤੀ ਕਰੋੜ ਛਿਆਹਠ ਲੱਖ ਰੁਪਇਆ ਡਿਪਾਰਟਮੈਂਟ ਨੂੰ ਆ ਚੁੱਕਿਆ, ਜਦ ਕਿ ਪੁਰਾਣੀਆਂ O T S one and two O T S one and two ਦੇ ਵਿੱਚ ਸਿਰਫ ਤੇਰਾਂ ਕਰੋੜ ਰੁਪਇਆ ਆਇਆਗਾ। ਦੋ ਸਕੀਮਾਂ 'ਚ ਸਿਰਫ ਤੇਰਾਂ ਕਰੋੜ ਰੁਪਇਆ, ਕੱਲੀ ਸਕੀਮ ਦੇ ਅੰਦਰ ਇੱਕ ਸੌ ਸੈਂਤੀ ਕਰੋੜ ਰੁਪਏ ਤੋਂ ਵੱਧ ਪੈਸੇ ਆ ਚੁੱਕੇ ਨੇ।
ਤੁਸੀਂ ਦੱਸਿਆ ਜਿਹੜੇ ਅਦਾਲਤਾਂ 'ਚ ਵੀ ਗਏ ਸੀਗੇ, ਉਹਨਾਂ ਦਾ ਕਿਵੇਂ?
ਨਹੀਂ, ਜਿਹੜੇ ਸਾਡੀ ਇਸ O T S scheme ਚ ਆ ਰਹੇ ਨੇ, ਅਸੀਂ ਉਹਨਾਂ ਨਾਲ ਸੈਟਲਮੈਂਟ ਕਰ ਰਹੇ ਹਾਂ ਜੀ, ਉਹ ਆਪਦਾ ਕੇਸ ਵਿਡਰਾ ਕਰ ਲੈਣਗੇ, ਜਿਹੜੇ ਸਕੀਮ ਚ ਆਉਂਦੇ ਨੇ ਉਹਨਾਂ ਨੂੰ ਬੈਨੀਫਿਟ ਲੈ ਸਕਦੇ ਨੇ।
ਨਹੀਂ, ਉਹ ਡਿਪਾ ਉਹ ਵਪਾਰੀਆਂ ਦਾ ਕਹਿਣਾ ਸੀ ਜਿਹੜੇ ਚੱਲਦੇ ਵੀ ਪਏ ਆ, ਲਗਾਤਾਰ ਮੀਟਿੰਗਾਂ ਵੀ ਕਰਦੇ ਆ ਰਹੇ ਸੀਗੇ ਕਿ ਸਾਨੂੰ ਸਰਕਾਰ ਇੱਕ ਤੈਅ ਕਰ ਦੇ ਜਿਹੜੇ ਕਰੋੜ ਦੇ ਬੰਦੇ ਵਾਲੇ ਵੀ ਇੰਨਾ ਅਸੀਂ ਕਰ ਲਾਂਗੇ ਸੈਟਲਮੈਂਟ ਜਿਹੜੀ ਉਹ ਹੈਗੀ ਹੈ, ਕਿਉਂਕਿ ਨੈਗੋਸ਼ੀਏਸ਼ਨ ਫਿਰ ਚੱਲ ਰਹੀ ਸੀਗੀ ਡਿਪਾਰਟਮੈਂਟ ਉਹ।
ਕਿਤੇ ਕੋਈ।
ਦੇਖੋ, ਕੋਈ ਨੈਗੋਸ਼ੀਏਸ਼ਨ ਨਹੀਂ ਅਹ, ਚੱਲ ਸਕਦੀ। ਜਿਹੜੇ ਸਕੀਮ ਦੇ ਅੰਦਰ ਇੱਕ ਕਰੋੜ ਤੋਂ ਥੱਲੇ ਆਉਂਦੇ ਨੇ, ਉਹ ਸਕੀਮ 'ਚ ਐਲੀਜੀਬਲ ਨੇ। ਸਕੀਮ ਦੇ ਪੈਰਾਮੀਟਰ ਫਿਕਸ ਨੇਗੇ, ਉਸ ਪੈਰਾਮੀਟਰ ਦੇ ਰਾਹੀਂ ਹੀ ਉਹਨਾਂ ਨੂੰ ਰਾਹਤ ਮਿਲੂਗੀ। ਸੋ ਬਹੁਤ ਵੱਡੀ ਗੱਲ ਆ ਕਿ ਅਸੀਂ ਪਹਿਲੀ ਵਾਰ ਆ ਕਿ ਇੱਕ ਕਰੋੜ ਤੱਕ ਇਹ ਸਕੀਮ ਨੂੰ ਐਕਸਟੈਂਡ ਕੀਤਾ ਗਾ।
ਕਿ ਮਤਲਬ ਹੋਰ ਵੀ, ਕਿਉਂਕਿ ਤੁਸੀਂ ਫਾਈਨਾਂਸ ਮਿਨਿਸਟਰ ਵੀ ਹੋ, ਹੋਰ ਵੀ
ਕਿਉਂਕਿ ਇਹ ਡਿਮਾਂਡ ਡਿਊਰਿੰਗ ਦੀ ਇਲੈਕਸ਼ਨ ਸਾਡੇ ਸਾਹਮਣੇ ਆਈ ਸੀ, ਕਿਉਂਕਿ ਸਾਰਾ ਸਾਡਾ ਅਮਲਾ ਫੈਲਾ ਡਿਪਾਰਟਮੈਂਟ ਜਿਹੜਾ, ਡਿਪਾਰਟਮੈਂਟ ਦੇ ਅਧਿਕਾਰੀ ਬਹੁਤ ਸਾਰੇ ਕਿਉਂਕਿ ਜੀਐਸਟੀ ਸਾਈਡ ਤੋਂ ਆਉਂਦੇ ਨੇਗੇ, ਉਹਨਾਂ ਦੇ ਡਿਊਟੀਆਂ ਇਲੈਕਸ਼ਨ 'ਚ ਲੱਗੀਆਂ ਸੀਗੀਆਂ। ਜਨਰਲ ਦੇਸ਼ ਦੀ ਜਨਰਲ ਇਲੈਕਸ਼ਨ ਹੋ ਰਹੀ ਸੀ ਪਾਰਲੀਮੈਂਟ, ਡਿਊਟੀਆਂ ਸਭ ਦੀਆਂ ਲੱਗੀਆਂ ਹੋਈਆਂ ਸੀਗੀਆਂ ਔਰ ਕਿਤੇ ਨਾ ਕਿਤੇ ਮੈਂ ਸਮਝਦਾ ਸਾਨੂੰ ਲੱਗਿਆ ਔਰ ਡਿਪਾ- ਡ- ਜਿਹੜੇ ਡੀਲਰ ਨੇਗੇ, ਵਪਾਰੀ ਨੇ, ਉਹਨਾਂ ਨੇ ਵੀ ਮੰਗ ਕੀਤੀ ਕਿ ਭਾਈ ਇਹਨੂੰ ਵਧਾ ਵਧਾ ਦਿਓ ਸਕੀਮ ਨੂੰ ਤਾਂ ਕਿ ਅਸੀਂ ਇਹਦਾ ਅ, ਫਾਇਦਾ ਲੈਣ ਤੋਂ ਰਹਿ ਗਏ। ਤਾਂ ਇਸੇ ਉਹਨਾਂ ਦੀ ਜਿਹੜੀ ਮੰਗ ਆ, ਵਪਾਰੀਆਂ ਦੀ ਮੰਗ ਆ, ਜਿਹੜੀ ਮੈਂ ਸਮਝਦਾ ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਨੇ, ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਸੀਂ ਇਹਨੂੰ ਸੋਲਾਂ ਅਗਸਤ ਵੀਹ ਸੌ ਚੌਵੀ ਤੱਕ ਐਕਸਟੈਂਡ ਕੀਤਾ।
cheema ਸਾਹਿਬ, ਇੱਕ ਸੌ ਇੱਕ ਸੌ ਸੈਂਤੀ ਕਰੋੜ ਤੁਹਾਡੇ ਕੋਲ ਆਇਆ, ਬਕਾਇਆ ਹੈ ਕਿੰਨਾ ਸੀ ਐਕਚੁਅਲ? ਤੁਸੀਂ ਸਰਕਾਰ ਨੇ ਕਿੰਨਾ ਛੱਡਿਆ ਜੀ ਇਹਨਾਂ ਵਪਾਰੀ ਨੂੰ?
ਦੇਖੋ, ਹੁਣ ਤੱਕ ਜਿਹੜੇ ਐਪਲੀਕੈਂਟ ਆਏ ਨੇ, ਉਹਨਾਂ 'ਚ ਅਸੀਂ ਦੋ ਸੌ ਪੰਦਰਾਂ ਪੁਆਇੰਟ ਬਾਨਵੇਂ ਦੋ ਸੌ ਪੰਦਰਾਂ ਕਰੋੜ ਦਾ ਬੈਨੀਫਿਟ ਲਿਆ ਹੈਗਾ ਔਰ ਇੱਕ ਸੌ ਸੈਂਤੀ ਕਰੋੜ ਰੁਪਇਆ ਸਾਨੂੰ ਇਹਦੇ ਵਿੱਚ
ਵੇਵ ਆਫ ਕੀਤਾ
ਦੋ ਸੌ ਬਾਨਵੇਂ ਕਰੋੜ ਤੁਸੀਂ ਛੱਡਤਾ ਉਹਨਾਂ ਨੂੰ।
ਵੇਵ ਆਫ ਕੀਤਾ।
ਦੋ ਸੌ ਪੰਦਰਾਂ ਪੁਆਇੰਟ
ਤੇ ਜੇ, ਅ, ਦੋ ਸੌ ਪੰਦਰਾਂ ਬਿਲਕੁਲ ਇੱਕ ਜਗ੍ਹਾ ਚਾਰ ਸੌ ਚੌਦਾਂ ਕਰੋੜ ਜਿਹੜੇ ਹੁਣ ਜਿਹੜੀ ਸਲੈਬ ਜਿਹੜੀ ਸਲੈਬ ਇੱਕ ਕਰੋੜ ਇੱਕ ਲੱਖ ਤੋਂ ਇੱਕ ਇੱਕ ਕਰੋੜ ਤੱਕ ਦੀ ਆ, ਇੱਕ ਲੱਖ ਤੋਂ ਇੱਕ ਕਰੋੜ ਦੀ ਆ, ਉਹਦੇ ਵਿੱਚ ਚਾਰ ਸੌ ਚੌਦਾਂ ਕਰੋੜ ਸਟਾਰਟ ਨਹੀਂ ਨਹੀਂ ਵੇਵ ਆਫ, ਉਹ ਵੀ
ਪੈਂਡਿੰਗ ਹੈ।
cheema ਸਾਹਿਬ cheema ਸਾਹਿਬ, ਜਿਹੜੇ ਸੈਂਟਰ ਕੋਲੇ ਫੰਡ ਰੁਕੇ ਹੋਏ ਆ ਸਕੀਮਾਂ ਦੇ ਤਹਿਤ ਕਈਆਂ ਦੇ, ਉਹ ਕਿੰਨੇ ਕੁ ਫੰਡ ਰੁਕੇ?
ਵੇਵ ਆਫ।
ਕੋਈ ਗੱਲਬਾਤ ਅੱਗੇ ਵਧੀ? ਕੋਈ ਲੈਟਰ ਤੁਸੀਂ ਲਿਖਿਆ, ਸਰਕਾਰ ਵੱਲੋਂ ਲਿਖਿਆ ਗਿਆ ਕੋਈ? ਉਹ ਫੰਡ ਹੈ ਕਿੰਨੇ ਕੁ?
ਦੇਖੋ, ਨੈਸ਼ਨਲ ਹੈਲਥ ਮਿਸ਼ਨ ਦੇ, ਆਯੁਸ਼ਮਾਨ ਭਾਰਤ ਦੀ ਸਕੀਮ ਦੇ ਪੈਸੇ ਔਰ ਆਰਡੀਐਫ ਦੇ ਪੈਸੇ ਇਹ ਕੇਂਦਰ ਸਰਕਾਰ ਵੱਲ ਬਕਾਇਆ ਪਏ ਨੇ। ਉਹ ਵਿਆਜ ਤਾਂ ਲਗਾਤਾਰ ਚੱਲ ਰਿਹਾ ਹੈਗਾ ਔਰ ਲਗਾਤਾਰ ਸਕੀਮਾਂ ਦੇ ਪੈਸੇ ਵਧੀ ਜਾ ਰਹੇ ਨੇਗੇ। ਸੋ ਹੁਣ ਤਾਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ, ਅਪੈਕਸ ਕੋਰਟ ਦੇ ਅੰਦਰ ਸਾਡਾ ਆਰਡੀਐਫ ਦੇ ਪੈਸੇ ਦਾ ਕੇਸ ਵੀ ਚੱਲਦਾ ਹੈਗਾ, ਪਰ ਲੇਕਿਨ ਅਸੀਂ ਤਾਂ ਵਾਰ-ਵਾਰ ਵਾਰ-ਵਾਰ ਕੇਂਦਰ ਸਰਕਾਰ ਕੋਲੇ ਬੇਨਤੀ ਕਰ ਰਹੇ ਹਾਂਗੇ, ਲੈਟਰ ਵੀ ਭੇਜ ਰਹੇ ਹਾਂ, ਬਹੁਤ ਸਾਰੇ ਲੈਟਰ ਡਿਪਾਰਟਮੈਂਟ ਵੱਲੋਂ ਵੀ ਜਾ ਰਹੇ ਨੇ, ਸਾਡੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਜਾ ਰਹੇ ਨੇ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ। ਪੰਜਾਬ ਦੇ ਨਿਵਾਸੀ ਵੀ ਦੇਸ਼ ਦੇ ਨਾਗਰਿਕ ਨੇਗੇ ਔਰ ਪੰਜਾਬ ਨੇ ਵੱਡੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੀਤੀਆਂ ਨੇਗੀਆਂ ਔਰ ਜੀਐਸਟੀ ਰਜ਼ੀਮ ਜਦੋਂ ਆਈ ਆ, ਸਭ ਤੋਂ ਪਹਿਲਾਂ ਮੈਂ ਸਮਝਦਾ ਪੰਜਾਬ ਨੇ ਵੀ ਆਪਟ ਕੀਤੀ ਆ ਔਰ ਪੰਜਾਬ ਜਿਹੜੀਆਂ ਸੈਂਟਰ ਸਕੀਮਾਂ ਨੇਗੀਆਂ, ਉਹਨਾਂ ਨੂੰ ਵੀ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਵੀ ਪੰਜਾਬ 'ਚ ਅੱਛੇ ਤਰੀਕੇ ਨਾਲ ਹੁੰਦੀ ਆ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ, ਪੰਜਾਬ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ, ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਕਿਉਂਕਿ ਹੁਣ ਤਾਂ ਹੋਰ ਵੀ ਉਹਨਾਂ ਦਾ ਐਡਾਮੈਂਟ ਬਿਹੇਵੀਅਰ ਹੋ ਗਿਆ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਨਕਾਰਿਆ ਗਿਆ। ਜਿਹੜੀਆਂ ਪਹਿਲਾਂ ਦੋ ਸੀਟਾਂ ਆਈਆਂ ਸੀਗੀਆਂ, ਉਹ ਵੀ ਜ਼ੀਰੋ ਹੋਈਆਂ ਨੇਗੀਆਂ। ਇਹੀ ਕਾਰਨ ਆ ਕਿ ਉਹ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ ਨੇ।
ਲਾਸਟ ਲਾਸਟ ਲੈਟਰ ਕਦੋਂ ਲਿਖਿਆ ਗਿਆ? ਕੋਈ ਗੱਲਬਾਤ ਲਾਸਟ ਆਖਰੀ ਵਾਰ ਕਦੋਂ ਹੋਈ ਸੀ?
ਆ ਥੋੜੇ ਦਿਨ ਪਹਿਲਾਂ ਡਿਊਰਿੰਗ ਦੀ ਇਲੈਕਸ਼ਨ ਅਸੀਂ ਉਹਨਾਂ ਨੂੰ ਲੈਟਰ ਲਿਖਿਆ ਸੀਗਾ ਕਿ ਸਾਡੇ ਪੈਸੇ।
cheema ਸਾਹਿਬ, ਨਵੀਂ ਸਰਕਾਰ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
टोटल कितना पेंडिंग कितना?
ਜਿਹੜੀ ਨਵੀਂ ਸਰਕਾਰ ਬਣੀ ਹੈ, ਕੋਈ ਸੈਕਟਰੀ ਲੈਵਲ 'ਤੇ ਕੋਈ ਗੱਲਬਾਤ ਚੱਲ ਰਹੀ ਹੈ? ਚਿੱਠੀ ਤਾਂ ਚਲੋ ਜਾਏਗੀ।
ਬਿਲਕੁਲ, ਅਸੀਂ ਨਵੀਂ ਸਰਕਾਰ ਦੇ ਨਾਲ ਦੁਬਾਰਾ ਡਾਇਲੌਗ ਸਥਾਪਿਤ ਕਰ ਰਹੇ ਹਾਂ ਕਿ ਸਾਡੇ ਪੈਸੇ ਜਿਹੜੇ ਜਿਹੜੇ ਲਾਫੁਲ ਪੈਸੇ ਨੇ, ਜਿਹੜੇ ਮੈਂ ਸਮਝਦਾ ਰਾਈਟਫੁਲ ਪੈਸੇ ਨੇ, ਜਿਹੜੇ ਅਸੀਂ ਲੀਗਲੀ ਇੰਟਾਈਟਲਡ ਆ, ਉਹ ਐਟਲੀਸਟ ਉਹ ਪੈਸੇ ਸਾਨੂੰ ਰਿਲੀਜ਼ ਕੀਤੇ ਜਾਣ,
ਇਸ ਵੇਲੇ
ਸਰ, ਉਹ ਕਿੰਨੇ ਨੇ?
ਇਸ ਵੇਲੇ ਆਰਡੀਐਫ ਚ
ਕਿਉਂਕਿ ਇਹ ਤਾਂ ਇਦਾਂ ਲੱਗਦਾ ਕਿ ਦੇਸ਼ ਦੇ ਅੰਦਰ ਜਿਹੜੀਆਂ ਜਿਹੜੀਆਂ ਸਰਕਾਰਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਦੀਆਂ ਨੇਗੀਆਂ ਜਾਂ ਜਿਹੜੀਆਂ ਸਰਕਾਰਾਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੀਆਂ, ਅਲਾਈਅੰਸ ਦਾ ਹਿੱਸਾ ਨੇਗੀਆਂ, ਉਹਨਾਂ ਨੂੰ ਤਾਂ ਸਕੀਮਾਂ ਦਾ ਲਾਭ ਦੇ ਰਹੇ ਨੇ, ਔਰ ਜਿਹੜੀਆਂ ਆਪੋਜੀਸ਼ਨ ਕਰ ਰਹੀਆਂ ਨੇ, ਜਿਹੜੀਆਂ ਮੈਂ ਸਮਝਦਾ ਮੋਦੀ ਸਾਹਿਬ ਦੇ ਮੋਦੀ ਸਾਹਿਬ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਵਿਰੋਧ ਕਰਦੀਆਂ ਨੇਗੀਆਂ, ਉਹਨਾਂ ਪਾਰਟੀਆਂ ਦੀ ਬਾਂਹ ਮਰੋੜੀ ਜਾ ਰਹੀ ਆ, ਉਹਨਾਂ ਪਾਰਟੀ ਦੇ ਨੇਤਾਵਾਂ ਨੂੰ ਫੜ ਕੇ ਜੇਲ੍ਹ 'ਚ ਡੱਕਿਆ ਜਾ ਰਿਹਾ ਹੈਗਾ। ਸੋ ਇਹ ਇਹ ਤਾਂ ਇਹ ਹੈ ਕਿ ਦੇਸ਼ ਦੇ ਅੰਦਰ ਜਿਹੜੇ ਆਪੋਜੀਸ਼ਨ ਦੇ ਨੇਤਾ ਨੇਗੇ, ਜਿਹੜੇ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ, ਉਹਨਾਂ ਦੇ ਲਈ ਦੇਸ਼ ਦੇ ਅੰਦਰ ਇੱਕ ਅਣ ਐਲਾਨੀ ਐਮਰਜੈਂਸੀ ਇੰਪੋਜ਼ ਕੀਤੀ ਹੋਈ ਹੈ।
cheema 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 ਸਾਹਿਬ, ਵਿਆਜ ਸਮੇਤ ਲਓਗੇ ਪੈਸੇ ਜਿਹੜੇ ਰੁਕੇ ਹੋਏ ਆ, ਉਹ ਵਿਆਜ ਸਮੇਤ ਤੁਸੀਂ ਹੁਣ ਲਓਗੇ ਜਾਂ ਤੁਸੀਂ ਗੱਲਬਾਤ ਕੋਈ
कितना पेंडिंग है cheema साहब?
ਬਿਲਕੁਲ ਬਿਲਕੁਲ ਜੀ, ਇਸ ਦਾ ਵਿਆਜ ਸਮੇਤ ਬਣਦਾ, ਸਾਡਾ ਵਿਆਜ ਬਣਦਾ ਕਿ ਵਿਆਜ ਸਮੇਤ ਲਵਾਂਗੇ।
ਵਿਆਜ ਦਾ ਜ਼ਿਕਰ ਕੀਤਾ? ਪਹਿਲੀ ਵਾਰ ਜ਼ਿਕਰ ਹੋਇਆ ਵਿਆਜ ਦਾ।
सर, टोटल अमाउंट कितना है जो रुका हुआ है? किस किस हेड में कितना अमाउंट रुका हुआ है?
ਵੱਖਰੇ ਵੱਖਰੇ ਹੈਡਸ ਦਾ, ਜਿਵੇਂ ਆਰਡੀਐਫ, ਮੰਡੀ ਫੀਸ।
ਆਰਡੀਐਫ ਤੇ ਕਿੰਨੇ ਆ ਜਾਂ ਫਿਰ ਅਮਾਉਂਟ ਦੇ
ਆਰਡੀਐਫ ਦੇ ਵਿੱਚ ਕਣਕ ਦਾ ਵਾਲਾ ਪਾ ਲਿਆ, ਪਿਛਲਾ ਕਣਕ ਦਾ,
ਕਿਹੜਾ
ਨਹੀਂ,
ਕਣਕ ਦੀ ਜਿਹੜੀ।
ਨਹੀਂ, ਹਜੇ ਜਿਹੜੀ ਲਾਸਟ ਕੈਲਕੂਲੇਸ਼ਨ ਜਿਹੜੀ ਤੁਸੀਂ ਪੁੱਛਦੇ ਹੋ, ਉਹ ਹਜੇ ਕੈਲਕੂਲੇਸ਼ਨ ਮੇਰੇ ਕੋਲੇ ਆਈ ਨਹੀਂ, ਉਹ ਮੈਂ ਡਿਟੇਲ ਚ ਬਾਅਦ ਚ ਜਾਰੀ ਕਰ ਦਿੰਦਾ ਦੋਨੋਂ ਦੀ।
ਅੱਛਾ, ਇਹ ਉਹ ਛੇ ਹਜ਼ਾਰ ਸੱਤ ਸੌ ਸਤਾਹਠ ਕਰੋੜ ਤੋਂ ਇਲਾਵਾ
ਵੈਸੇ ਆਊਟਸਟੈਂਡਿੰਗ ਅਮਾਉਂਟ ਕੀ ਹੈ ਤੁਹਾਡੇ ਹਿਸਾਬ ਨਾਲ?
ਹੈ ਜੀ,
ਤੁਹਾਡੇ ਹਿਸਾਬ ਨਾਲ ਜਿਹੜਾ ਲਾਸਟ ਆਊਟਸਟੈਂਡਿੰਗ ਅਮਾਉਂਟ ਹੈ, ਉਹ ਕੀ ਹੈ ਫਿਗਰ ਸਰਕਾਰ?
ਲਾਸਟ ਫਿਗਰ ਸਾਡੇ ਕੋਲੇ ਸਾਢੇ ਕੁ ਅੱਠ ਹਜ਼ਾਰ ਕਰੋੜ ਦੀ ਸੀ, ਉਹ ਹੁਣ ਲੇਟੈਸਟ ਮੈਨੂੰ ਲੱਗਦਾ ਲਾਸਟ ਜਦੋਂ ਕਰਾਂਗੇ ਕੈਲਕੂਲੇਟ, ਉਹ ਵੱਧ ਕੇ ਦਸ ਹਜ਼ਾਰ ਦੇ ਨੇੜੇ ਪਹੁੰਚੂ।
ਉਹ ਸਿਰਫ ਆਰਡੀਐਫ ਹੀ ਹੈ?
ਨਹੀਂ, ਆਰਡੀਐਫ ਨਹੀਂ, ਜਿਹਦੇ ਚ ਨੈਸ਼ਨਲ ਹੈਲਥ ਮਿਸ਼ਨ ਦਾ, ਆਯੁਸ਼ਮਾਨ ਭਾਰਤ ਦਾ ਪੈਸਾ ਵੀ ਆ ਔਰ ਸਮਗਰਾ ਦਾ ਪੈਸਾ ਵੀ ਆ,
एसएसए का भी रुका हुआ है।
ਸਰ, ਸੁਣਨ ਚ ਆਇਆ ਕਿ ਕੋਈ ਨੈਗੋਸ਼ੀਏਟ ਕਰ ਰਹੇ ਹੋ ਤੁਸੀਂ ਸਰਕਾਰ।
ਸਮਗਰਾ ਦਾ ਪੈਸਾ ਵੀ ਆ। ਸਮਗਰਾ ਦੇ ਪੈਸੇ ਵੀ ਰੋਕ ਲਏ। ਮੈਨੂੰ ਲੱਗਦਾ ਕਿ ਪੰਜਾਬ ਦੀ ਐਜੂਕੇਸ਼ਨ ਦੇ ਅੰਦਰ ਦੇ ਖਿਲਾਫ ਵੀ ਇੱਕ ਸਾਜ਼ਿਸ਼ ਜਿਹੜੀ ਆ, ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ, ਪੰਜਾਬ ਦੇ ਗਰੀਬ ਲੋਕ ਨਾ ਪੜ੍ਹ ਸਕਣ, ਉਹਦੇ ਖਿਲਾਫ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਜ਼ਿਸ਼ ਰਚ ਰਹੀ ਹੈ
ਵਜ਼ੀਫੇ
cheema ਸਾਹਿਬ, ਆਰਡੀਐਫ ਵਾਸਤੇ ਸਰਕਾਰ ਕੋਈ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਤਾਂ ਉਹ ਇਹ ਕੇਸ ਤੋਂ ਸੁਪਰੀਮ ਕੋਰਟ 'ਚ ਚੱਲ ਰਿਹਾ
ਵਜ਼ੀਫੇ
ਜੀ।
ਸਰ, ਸੈਂਟਰ ਗਵਰਨਮੈਂਟ ਕੋਈ ਗੱਲ ਕਰ ਰਹੀ ਇਸ ਬਾਰੇ ਕਿ ਨਹੀਂ ਕਰ ਜਾਂ ਤਾਂ ਇਹ ਤਾਂ ਨਹੀਂ ਕਹਿ ਰਹੇ ਕਿ ਅਸੀਂ ਵਾਪਸ ਲਿਓ?
ਨਹੀਂ ਨਹੀਂ, ਜੇ ਜੇ ਦੇਖੋ ਗੱਲਬਾਤ, ਜਿਹੜੀਆਂ ਅਦਾਲਤਾਂ 'ਚ ਮਾਮਲੇ ਚੱਲਦੇ ਹੁੰਦੇ ਨੇ, ਉਹ ਗੱਲਬਾਤ ਰਾਹੀਂ ਵੀ ਹੱਲ ਹੋ ਸਕਦੇ ਨੇ। ਸੋ ਅਸੀਂ ਉਹਦੇ ਲਈ ਵੀ ਸੰਜੀਦਾ ਗੇ, ਅਸੀਂ ਉਹਦੇ ਲਈ ਵੀ ਆਸਮੰਦ ਹਾਂ ਕਿ ਸਾਡੇ ਨਾਲ ਅਸੀਂ ਗੱਲਬਾਤ ਲਈ ਹੱਥ ਵਧਾ ਰਹੇ ਹਾਂ ਕਿ ਉਹ ਗੱਲਬਾਤ ਕਰਨ ਤਾਂ ਕਿ ਅਸੀਂ ਇਸ ਮਾਮਲੇ ਦਾ ਹੱਲ ਕਰ ਸਕੀਏ।
ਸਰ, ਉਹ ਕਿਸ ਲੈਵਲ ਤੇ? ਸਰ, ਪਤਾ ਲੱਗਾ ਕਿ ਨੈਗੋਸ਼ੀਏਟ ਕਰ ਰਹੀ ਹੈ ਭਾਰਤ ਦੀ ਸਰਕਾਰ, ਗਵਰਨਮੈਂਟ ਆਫ ਇੰਡੀਆ, ਉਹ ਕਿਸ ਲੈਵਲ ਤੇ ਪਹੁੰਚੀ?
ਨਹੀਂ, ਗਵਰਨਮੈਂਟ ਆਫ ਇੰਡੀਆ ਨੇ, ਅਸੀਂ ਨੈਗੋਸ਼ੀਏਟ ਕਰ ਰਹੇ ਹਾਂ ਕਿ ਸਾਡੇ ਜਿਹੜੇ ਪੈਸੇ ਪਏ ਨੇ ਉਹ ਤੁਰੰਤ ਜਾਰੀ ਕੀਤੇ ਜਾਣ, ਪੰਜਾਬ ਦੀ ਮੈਂ ਸਮਝਦਾ ਪੰਜਾਬ ਦੀ ਅਰਥ ਵਿਵਸਥਾ ਦਾ ਇੱਕ ਵੱਡਾ ਸਵਾਲ ਆ, ਪੰਜਾਬ ਦੇ ਪੇਂਡੂ ਅਰਥਚਾਰੇ ਦਾ ਵੱਡਾ ਸਵਾਲ ਆ, ਪੰਜਾਬ ਦੇ ਐਗਰੀਕਲਚਰ ਅਰਥਚਾਰੇ ਦਾ ਵੱਡਾ ਸਵਾਲ ਆ।
ਕਿਉਂ ਕਿਉਂਕਿ ਸੁਣਨ ਚ ਆਇਆ ਜਲਦੀ ਕੋਈ ਪੋਜ਼ਿਟਿਵ ਰਿਜ਼ਲਟ ਨਿਕਲਣ ਦੀ ਉਮੀਦ ਹੈ, ਉਹ ਕਿਸ ਲੈਵਲ ਤੇ ਹੈ, ਜੇ ਤੁਸੀਂ ਦੱਸ ਸਕਦੇ?
ਦੇਖੋ, ਮੈਂ ਸਮਝਦਾ ਤੁਹਾਡੇ ਕੋਲ ਇਨਫੋਰਮੇਸ਼ਨ ਮੇਰੇ ਤੋਂ ਜ਼ਿਆਦਾ ਹੈਗੀ।
cheema ਸਾਹਿਬ, ਤੁਸੀਂ ਹੁਣ ਹਾਲ ਹੀ ਚ ਅਰਵਿੰਦ
cheema ਸਾਹਿਬ। ਤਿੰਨ ਐਮਪੀ ਨੇ ਜਨਾਬ ਉੱਥੇ।
ਹਾਂਜੀ,
ਸੁਬਰਮਨਿਅਮ ਨੂੰ ਮਿਲ ਕੇ ਆਏ ਹੋ, ਅਰਵਿੰਦ ਸੁਬਰਮਨਿਅਮ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨਾਲ ਪੰਜਾਬ ਨੂੰ ਲੈ ਕੇ ਤੁਹਾਡਾ ਕਿਹੜੇ ਕਿਹੜੇ ਚੀਜ਼ਾਂ ਨੂੰ ਲੈ ਕੇ ਡਿਸਕਸ ਸੁਬਰਮਨਿਅਮ, ਉਹਨਾਂ ਨੂੰ ਤੁਸੀਂ ਮਿਲ ਕੇ ਆਏ ਹੈਗੇ ਹੋ ਤੇ ਪੰਜਾਬ ਨੂੰ ਲੈ ਕੇ?
ਅਰਵਿੰਦ ਅੱਛਾ, ਅਰਵਿੰਦ ਸੁਬਰਮਨੀਆ ਜੀ ਪੰਜਾਬ ਆਏ ਸੀ, ਅਸੀਂ ਉਹਨਾਂ ਨੂੰ ਬੁਲਾਇਆ ਸੀ ਕਿ ਪੰਜਾਬ ਦੇ ਵਿੱਤੀ ਹਾਲਾਤ ਕੀ ਨੇ, ਉਹਨਾਂ ਤੇ ਚਰਚਾ ਜਿਹੜੀ ਆ ਉਹ ਦੋ ਦਿਨ ਹੋਈ ਹੈਗੀ। ਸੋ ਆਉਣ ਵਾਲੇ ਸਮੇਂ 'ਚ ਉਹਦੇ ਫਰੂਟਫੁਲ ਰਿਜ਼ਲਟ ਜਿਹੜੇ ਨੇ ਉਹ ਮਿਲਣਗੇ। Thank you ਜੀ।